ਪੰਜਾਬ ਦੀ ਇੱਕੋ ਇੱਕ ਇਕਲੌਤੀ ਜਗ੍ਹਾ ਜਿੱਥੇ ਨਿਕਲਿਆ ਸੀਗਾ ਤੇਲ। ਇਹ ਜਿਹੜਾ ਪ੍ਰੋਜੈਕਟ ਹੈ ਜੀ, ਇਹ 60 ਤੋਂ 70 ਸਾਲ ਪੁਰਾਣਾ ਪ੍ਰੋਜੈਕਟ ਆ।
ਬਾਬੇ ਆ ਪਿੱਛੇ ਪੁਰਾਣੇ ਬੰਦਿਆਂ ਨੂੰ ਪਤਾ ਇਹ ਤੇਲ ਆ ਵੀ ਅਸੀਂ ਜਦੋਂ ਬਣਾਇਆ ਤੇ ਥੱਲੇ ਬਹੁਤ ਕੁਝ ਪਿਆ ਸੀ ਗੰਦ ਮੰਦ।
ਸੈਟਅਪ ਲੱਗਾ ਸੀਗਾ ਲੋਹੇ ਦਾ, ਦੇਖ ਸਕਦੇ ਹੋ। ਇਹਨਾਂ ਦੇ ਉੱਪਰ ਸੀਮਟ ਦੇ ਬਣੇ ਪਏ ਆ ਜੀ ਇਹ ਪਿੱਲਰ, ਇਹਨਾਂ ਦੇ ਉੱਪਰ ਮਸ਼ੀਨਾਂ ਰੱਖੀਆਂ ਗਈਆਂ ਸੀਗੀਆਂ, ਸੈਟਅਪ ਲੱਗਾ ਸੀਗਾ ਸਾਰਾ ਕਿੱਲਿਆਂ ਦੀ ਹੋਣਾ।
ਇਹ ਤਾਂ ਇੱਕ ਸਿਰਫ ਦੋ ਕਨਾਲਾਂ ਜਾਂ ਚੌਂ ਕਨਾਲਾਂ ਦੇ ਵਿੱਚੋਂ ਮਸ਼ੀਨ ਸੀ ਨਾ, ਬਾਕੀ ਉਹਨਾਂ ਦਾ ਆਲੇ ਦੁਆਲੇ ਇਹ ਘੱਟੋ ਘੱਟ ਹੈਗਾ 60 ਦੇ ਕਰੀਬ, 60 ਸਾਲ, 60 ਸਾਲ ਪਿੱਛੇ ਚੱਲ ਜਾਓ।
ਮਸ਼ੀਨ ਸੀਗੀ 2 ਕਨਾਲ। 1960 ਦੇ ਪਿੱਛੇ 60 ਸਾਲ ਸੀਮਟ ਦਾ ਕੰਕਰੀਟ ਦਾ ਬਣਿਆ ਪਿਆ ਆ। ਚਾਰ ਪਿੱਲਰ, 1 2 3 4 ਪਿੱਲਰ, ਚਾਰ ਪਿੱਲਰ ਉਧਰਲੀ ਸਾਈਡ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। I hope ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਅਸੀਂ ਪਹੁੰਚੇ ਹਾਂ ਜੀ ਬਹੁਤ ਹੀ ਯੂਨੀਕ ਜਗ੍ਹਾ ਦੇ ਉੱਪਰ, ਕਿਉਂਕਿ ਜਿੱਥੇ ਅਸੀਂ ਜਾਈਦਾ ਉਹ ਜਗ੍ਹਾ ਯੂਨੀਕ ਬਣ ਜਾਂਦੀ ਆ। ਸੋ ਹਾਸੇ ਮਜ਼ਾਕ ਵਾਲੀਆਂ ਗੱਲਾਂ। ਅੱਜ ਅਸੀਂ ਖੜੇ ਹਾਂ ਜੀ hoshiarpur ਦੇ ਪਿੰਡ ਬਠੱਲਾ ਦੇ ਵਿੱਚ, ਜੋ ਚੱਬੇਵਾਲ ਦੇ ਕੋਲ ਬਿਲਕੁਲ ਪੈਂਦਾ ਆ। ਸੋ ਇੱਥੇ ਕਿਉਂ ਖੜੇ ਹੋਏ ਆ ਆਪਾਂ, ਕਿ ਕਿਉਂ ਆਏ ਆ ਇੱਥੇ ਸਪੈਸ਼ਲ? ਕਿਉਂਕਿ ਇਹ ਪੰਜਾਬ ਦੀ ਇੱਕੋ ਇੱਕ ਇਕਲੌਤੀ ਜਗ੍ਹਾ ਹੈ ਜਿੱਥੇ ਰਸ਼ੀਅਨ ਕੰਪਨੀ ਨੇ ਆ ਕੇ ਤੇਲ ਕੱਢਿਆ ਸੀਗਾ। 70 ਸਾਲ ਪਹਿਲਾਂ ਇਸ ਕੰਪਨੀ ਨੇ ਇਸ ਪਿੰਡ ਦੇ ਵਿੱਚ ਆ ਕੇ ਆਪਣਾ ਪ੍ਰੋਜੈਕਟ ਲਾਇਆ ਸੀਗਾ ਤੇ ਤੇਲ ਕੱਢਿਆ ਸੀਗਾ। ਜਿੱਦਾਂ ਸਾਊਦੀ ਅਰਬ ਦੇ ਵਿੱਚ ਚੱਲ ਜਾਈਏ ਆਪਾਂ, ਜਾਂ ਦੁਬਈ ਦੇ ਵਿੱਚ ਚੱਲ ਜਾਈਏ, ਕਤਰ ਦੇ ਵਿੱਚ ਚੱਲ ਜਾਈਏ, ਉਹਨਾਂ ਪਿੰਡਾਂ ਦੇ ਵਿੱਚ ਕਾਹਨੂੰ ਕਹਤਾ, ਉਹਨਾਂ ਦੇਸ਼ਾਂ ਦੇ ਵਿੱਚ ਤੇਲ ਨਿਕਲਦਾ, ਖੂਹ ਦੇ ਭੰਡਾਰ ਭਰੇ ਭਰੇ ਪਏ ਆ। ਉਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਸਭ ਤੋਂ ਪਹਿਲਾਂ ਇਸ ਪਿੰਡ ਦੇ ਵਿੱਚ ਤੇਲ ਨਿਕਲਿਆ ਸੀਗਾ। ਤੇ ਅੱਜ ਪੰਜਾਬ ਦੇ ਅਸੀਂ ਉਸ ਜਗ੍ਹਾ ਤੇ ਖੜੇ ਆ ਜਿੱਥੇ ਵੀ ਬੋਰ ਹੋਇਆ ਸੀਗਾ ਤੇ ਤੇਲ ਨਿਕਲਿਆ ਸੀ ਕਹਿੰਦੇ ਪਹਿਲੀ ਵਾਰ ਪੰਜਾਬ ਦੇ ਵਿੱਚ। ਸੋ ਉਸ ਪਿੰਡ ਦੇ ਵਿੱਚ ਆਏ ਆ ਜਿੱਥੇ ਕਹਿੰਦੇ ਗੂਗਲ ਤੇ ਵੀ ਨਹੀਂ ਜਾਣਕਾਰੀ ਮਿਲੀ, ਤੇ ਸਾਨੂੰ ਜਿਹੜੀ ਜਾਣਕਾਰੀ ਮਿਲੀ ਇਸ ਪਿੰਡ ਦੇ ਵਿੱਚ, ਪਿੰਡ ਦੇ ਬੰਦਿਆਂ ਨਾਲ ਵੀ ਆਪਾਂ ਗੱਲਾਂ ਬਾਤਾਂ ਕੀਤੀਆਂ ਆ, ਦੋ ਚਾਰ ਸਿਆਣੇ ਬਜ਼ੁਰਗਾਂ ਨਾਲ ਵੀ ਕੀਤੀਆਂ। ਉਹਨੇ ਦੱਸਿਆ ਵੀ ਤੇਲ ਇੱਕ ਵਾਰ ਤਾਂ ਤੇਲ ਨਿਕਲਿਆ, ਮੁੜ ਕੇ ਬੋਰ ਜਿੱਦਾਂ ਪੈਪ ਡੂੰਘੇ ਚੱਲ ਜਾਂਦੇ ਆ ਪਾਣੀ ਦੇ, ਪੈਪ ਮੁੜ ਕੇ ਪਾਣੇ ਪੈਂਦੇ ਆ। ਉਸ ਤੋਂ ਬਾਅਦ ਜਦੋਂ ਪੈਪ ਪਾਣੇ ਪਏ ਤਾਂ ਬੋਰ ਦੇ ਵਿੱਚ ਕੋਈ ਖਰਾਬੀ ਆ ਗਈ, ਸੋ ਕੰਪਨੀ ਨੂੰ ਵਾਪਸ ਜਾਣਾ ਪਿਆ। ਸੋ ਦਿਖਾਉਂਦੇ ਆ ਤੁਹਾਨੂੰ ਕਿੱਥੇ ਬੋਰ ਹੋਇਆ, ਕਿੱਥੇ ਉਹ ਮਸ਼ੀਨਾਂ, ਕਿੱਥੇ ਪ੍ਰੋਜੈਕਟ ਲੱਗਾ ਸੀਗਾ, ਕਿਸ ਤਰ੍ਹਾਂ ਨੇ ਉਹਨਾਂ ਨੇ ਪੂਰਾ ਆਪਣਾ ਸੈਟਅਪ ਕੀਤਾ ਸੀਗਾ। ਕਿਉਂਕਿ ਇਸ ਇੱਧਰਲੀ ਸਾਈਡ ਵੀ ਬਹੁਤ ਜ਼ਿਆਦਾ ਉਹਨੇ ਪ੍ਰੋਜੈਕਟ ਆਪਣੇ ਲਾਏ ਸੀਗੇ, ਮਸ਼ੀਨਾਂ ਲੱਗੀਆਂ ਸੀਗੀਆਂ। ਪਹਿਲਾਂ ਤਾਂ ਰੋਡ ਉੱਥੇ ਨਹੀਂ ਸੀਗਾ, ਉੱਧਰਲੀ ਸਾਈਡ ਵੀ ਪ੍ਰੋਜੈਕਟ ਲੱਗਾ ਸੀਗਾ, ਤੁਹਾਨੂੰ ਦਿਖਾ ਰਿਹਾ ਜਿੱਥੇ ਉਹ ਬੇਲਾ ਬਣਿਆ ਪਿਆ ਆ। ਸੋ ਤੁਹਾਨੂੰ ਅਸੀਂ ਉਸ ਜਗ੍ਹਾ ਦੇ ਉੱਪਰ ਵੀ ਲੈ ਕੇ ਜਾਵਾਂਗੇ ਜਿੱਥੇ ਪ੍ਰੋਜੈਕਟ ਲੱਗਾ ਸੀਗਾ, ਜਿੱਥੇ ਬੋਰ ਹੋਇਆ ਸੀਗਾ ਤੇਲ ਕੱਢਣ ਲਈ। ਤੇ ਇੱਕ ਵਾਰ ਕਹਿੰਦੇ ਤੇਲ ਨਿਕਲਿਆ, ਉਸ ਤੋਂ ਬਾਅਦ ਤੇਲ ਨਹੀਂ ਨਿਕਲਿਆ। ਪਿੰਡ ਦੇ ਬਜ਼ੁਰਗਾਂ ਦੇ ਕਹਿਣਾ ਇਹ ਆ ਵੀ ਇੱਕੋ ਵਾਰੀ ਤੇਲ ਨਿਕਲਿਆ, ਉਸ ਤੋਂ ਬਾਅਦ ਤੇਲ ਨਹੀਂ ਨਿਕਲਿਆ। ਅਸੀਂ ਪਿੰਡ ਦੇ ਹੋਰ ਬੰਦਿਆਂ ਨਾਲ ਵੀ ਗੱਲਬਾਤ ਕਰਾਂਗੇ ਜੇ ਸਾਨੂੰ ਇੱਥੇ ਕੋਈ ਮਿਲਦਾ। ਸੋ ਪਹਿਲਾਂ ਤੁਹਾਨੂੰ ਆਪਾਂ ਜਸਟ ਇਹਨਾਂ ਨੂੰ ਦਿਖਾ ਦਿੰਦੇ ਹਾਂ, ਆਜੋ ਤੁਹਾਨੂੰ ਦਿਖਾਉਂਦੇ ਆ ਜੀ ਉਸ ਬੋਰ ਦੇ ਬਾਰੇ ਦਿਖਾਉਂਦੇ ਹਾਂ, ਡਿਟੇਲ ਦਿੰਦੇ ਆ ਵੀ ਜਦੋਂ ਅਸੀਂ ਆਉਂਦੇ ਆ ਜੀ ਇਸ ਪਿੰਡ ਦੇ ਵਿੱਚ ਐਂਟਰ ਕਰਦੇ ਆ, ਤੁਹਾਨੂੰ ਦੋ ਦਰਗਾਹਾਂ ਮਿਲਣੀਆਂ ਆ। ਇੱਕ ਦਰਗਾਹ ਪਿੱਛੇ ਆ, ਸੋ ਇੱਕ ਸਾਈਡ ਇੱਧਰ ਵੀ ਦੇਖ ਸਕਦੇ ਹੋ, ਸ਼ਾਇਦ ਪਤਾ ਨਹੀਂ ਇਹ ਗੁਰਦੁਆਰਾ ਸਾਹਿਬ ਆ ਜਾਂ ਦਰਗਾਹ ਆ, ਬਟ ਗੁਰਦੁਆਰਾ ਸਾਹਿਬ ਤਾਂ ਨਹੀਂ ਆ, ਇਹ ਛੋਟੇ ਛੋਟੇ ਸ਼ਾਇਦ ਮੇਰੇ ਹਿਸਾਬ ਨਾਲ ਦਰਗਾਹ ਆ ਜਸ। ਇਹਦੇ ਬਾਰੇ ਸਾਨੂੰ ਨੌਲੇਜ ਨਹੀਂ ਆ ਪ੍ਰੋਪਰ ਕੀ ਆ, ਬਟ ਤੁਹਾਨੂੰ ਅਸੀਂ ਜਿਹੜੀ ਜਗ੍ਹਾ ਦਿਖਾਉਣ ਲੈ ਕੇ ਆਏ ਆ ਵੀ ਉਹ ਹੈਗੀ ਆ ਜੀ ਜਿੱਥੇ ਤੇਲ ਨਿਕਲਿਆ ਸੀ ਪੰਜਾਬ 'ਚ ਪਹਿਲੀ ਵਾਰ। ਸੋ ਥੋੜਾ ਇਸ ਜਗ੍ਹਾ ਦਾ ਖਿਆਲ ਨਹੀਂ ਰੱਖਿਆ, ਇਹ ਬਿਲਕੁਲ ਇਸ ਦੇ ਸਾਹਮਣੇ ਆਪੋਜ਼ਿਟ ਹੈ ਜੀ, ਜਿਹੜੀ ਜਗ੍ਹਾ ਤੇਲ ਨਿਕਲਿਆ ਸੀਗਾ। ਇਹ ਦਰਗਾਹਾਂ ਜਾਂ ਸ਼ਾਇਦ ਕੁਝ ਵੀ ਜੋ ਬਣਿਆ, ਜੋ ਤੁਸੀਂ ਦੇਖ ਸਕਦੇ ਹੋ ਸਾਹਮਣੇ ਅੱਖਾਂ ਦੇ ਨਾਲ, ਇਸ ਦੇ ਬਿਲਕੁਲ ਆਪੋਜ਼ਿਟ ਇਹ ਜਗ੍ਹਾ ਆ ਜੀ। ਸੋ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ, ਕਿਉਂਕਿ ਕਿਸੇ ਨੇ ਇੱਥੇ ਦੇਖਭਾਲ ਨਹੀਂ ਕੀਤੀ। ਜਿਨ੍ਹਾਂ ਦੀ ਜ਼ਮੀਨ 'ਚ ਇਹ ਲੱਗਾ, ਉਹਨਾਂ ਨੇ ਆਪਣਾ ਵਾਹਣ ਜੋਗਾ ਥੋੜਾ ਥੋੜਾ ਸਾਈਡ ਤੇ ਰੱਖੋ ਕਰ ਲਿਆ ਆ ਤੇ ਇਧਰਲੀ ਸਾਈਡ ਉਹਨੇ ਉਜਾੜ ਛੱਡਤੇ ਆ ਵੀ ਸਰਕਾਰ ਦੇਖੇ ਜਾਂ ਨਾ ਦੇਖੇ, ਪਤਾ ਨਹੀਂ ਸਰਕਾਰ ਦੇ ਅੰਡਰ ਆ ਜਾਂ ਉਹਨਾਂ ਦੇ ਜ਼ਮੀਨ ਦੇ ਅੰਡਰ, ਉਹਨਾਂ ਅੰਡਰ ਹੀ ਆ ਸ਼ਾਇਦ। ਸੋ ਆਜੋ ਤੁਹਾਨੂੰ ਲੈ ਕੇ ਚੱਲਦੇ ਆ, ਥੋੜਾ ਧਿਆਨ ਨਾਲ ਜਾਣਾ ਜੀ, ਕਿਉਂਕਿ ਕੈਮਰਾਮੈਨ ਜੀ ਥੋੜਾ ਦੇਖੋ ਉਜਾੜ ਜਿਹਾ ਹੋਇਆ ਪਿਆ। ਬਾਕੀ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇਹ ਸਾਰਾ ਜੰਗਲ ਦੇ ਵਿੱਚ ਤਬਦੀਲ ਹੋ ਗਿਆ ਆ। ਸਾਂਭ ਸੰਭਾਲ ਨਹੀਂ ਸੀਗੀ ਤੇ ਦੇਖੋ ਫਿਰ ਜੰਗਲ ਹੀ ਬਣਨਾ ਸੀਗਾ ਜੇ ਸਾਂਭ ਸੰਭਾਲ ਨਹੀਂ ਸੀਗੀਆਂ। ਆ ਦੇਖ ਸਕਦੇ ਹੋ ਸੀਮਟ ਦੇ ਬਣੇ ਪਏ ਆ ਜੀ ਇਹ ਪਿੱਲਰ, ਇਹਨਾਂ ਦੇ ਉੱਪਰ ਮਸ਼ੀਨਾਂ ਰੱਖੀਆਂ ਗਈਆਂ ਸੀਗੀਆਂ, ਸੈਟਅਪ ਲੱਗਾ ਸੀਗਾ ਸਾਰਾ। ਚਾਰ ਇਹ ਪਿੱਲਰ ਬਣੇ ਹੋਏ ਇਹਦੇ ਦੁਆਲੇ ਤੇ ਵਿੱਚ ਫਿਰ ਇਹਦੇ ਪ੍ਰੋਜੈਕਟਰ ਲੱਗਾ ਸੀਗਾ ਮਸ਼ੀਨਾਂ ਦਾ। ਦੇਖ ਸਕਦੇ ਹੋ ਜਿੱਥੇ ਅਸੀਂ ਹੁਣ ਖੜੇ ਆ, ਆਹ ਸਾਰਾ ਦੇਖ ਸਕਦੇ ਹੋ ਵੀ ਆਹ ਸਾਰਾ ਪੱਥਰ ਦਾ ਜੋ ਸੀਮਟ ਦਾ ਕੰਕਰੀਟ ਦਾ ਬਣਿਆ ਪਿਆ ਆ। ਚਾਰ ਪਿੱਲਰ, 1, 2, 3, ਚਾਰ ਪਿੱਲਰ, ਚਾਰ ਪਿੱਲਰ ਉਧਰਲੀ ਸਾਈਡ ਵੀ। ਇੱਧਰ ਥੋੜਾ ਅੱਗੇ ਜਾ ਦਿਖਾ, ਉਹ ਸਾਹਮਣੇ ਤੁਹਾਨੂੰ ਤੁਸੀਂ ਦਿਖਦਾ ਇੱਥੇ ਹੁਣ ਜ਼ਿਆਦਾ ਬਹੁਤ ਜੰਗਲ ਬਣ ਗਿਆ ਆ। ਥੋੜਾ ਜ਼ੂਮ ਮਾਰ ਕੇ ਦਿਖਾ ਦਿੰਦੇ ਤੁਹਾਨੂੰ। ਉਹ ਦੇਖੋ ਨਜ਼ਰ ਆ ਰਿਹਾ ਹੋਵੇਗਾ ਤੁਹਾਨੂੰ ਵੀ ਇਹ ਪੂਰਾ ਜੰਗਲ ਦੇ ਵਿੱਚ ਤਬਦੀਲ ਹੋ ਗਿਆ ਆ। ਸੋ ਆਹ ਚੈਨਲ ਦੇ ਨੇ ਲੱਗੇ ਆ ਪੈਨਲ, ਇਹਨਾਂ ਦੇ ਉੱਪਰ ਸੈਟਅਪ ਲੱਗਾ ਸੀਗਾ ਲੋਹੇ ਦਾ, ਦੇਖ ਸਕਦੇ ਹੋ। ਇਹਨਾਂ ਦੇ ਉੱਪਰ ਜਦੋਂ ਬੋਰ ਕਰਦੇ ਸੀਗੇ, ਇੱਕ ਵਾਰ ਤੇਲ ਨਿਕਲਿਆ, ਜਦੋਂ ਪਾਣੀ ਜਿੱਦਾਂ ਨਿਕਲਦਾ ਆ, ਉਸ ਤੋਂ ਬਾਅਦ ਪਤਾ ਨਹੀਂ ਕੀ ਜਾਂ ਕੀ ਖਰਾਬੀ ਹੋਈ ਆ, ਕੀ ਨਹੀਂ ਖਰਾਬੀ ਹੋਈ, ਮੁੜ ਕੇ ਨਾ ਇੱਥੇ ਤੇਲ ਵਾਪਸ ਨਿਕਲਿਆ ਤੇ ਸਾਰਾ ਉਹਨਾਂ ਨੂੰ ਸੈਟਅਪ ਆਪਣਾ ਜਿਹੜਾ ਪੱਟ ਕੇ ਲਿਜਾਣਾ ਪੈ ਗਿਆ ਦੁਬਾਰਾ। ਤੇ ਆਹ ਬੋਰ ਹੁੰਦਾ ਸੀਗਾ, ਇੱਥੋਂ ਤੁਹਾਨੂੰ ਦਿਖਾ ਦਿੰਨੇ ਆ, ਆਜੋ। ਉਹ ਸਾਹਮਣੇ ਦੇਖੋ ਵਿੱਚ, ਇੱਥੋਂ ਜ਼ੂਮ ਮਾਰ ਕੇ ਦਿਖਾ ਦੇ ਬਸ। ਦੇਖ ਸਕਦੇ ਹੋ ਤੁਸੀਂ ਸਾਹਮਣੇ ਉਸੇ ਤਰ੍ਹਾਂ ਪੈਪ ਹਜੇ ਵੀ ਪਏ ਆ ਜ਼ਮੀਨ ਦੇ ਵਿੱਚ।
ਦੇ ਇਦਾਂ ਨਹੀਂ, ਪਰਲੇ ਪਾਸੇ ਜਾਣਾ ਪੈਣਾ।
ਦੂਜੀ ਸਾਈਡ ਦੀ ਦਿਖਾ ਦਿਆਂ, ਕਿਉਂਕਿ ਇੱਧਰ ਹੀ ਤੁਹਾਨੂੰ ਬਿਲਕੁਲ ਨਜ਼ਰ ਨਹੀਂ ਆਣਾ। ਇੱਥੇ ਤੱਕ ਆਉਣ ਲਈ ਤਾਂ ਸਫਾਈ ਥੋੜੀ ਥੋੜੀ ਕੀਤੀ ਹੈ, ਬਟ ਅੱਗੇ ਜਾਣ ਲਈ ਅੱਗੇ ਪ੍ਰੋਪਰ ਨਹੀਂ ਹੈਗਾ ਕੁਝ ਵੀ। ਸੋ ਥੋੜਾ ਧਿਆਨ ਦੇ ਨਾਲ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ ਵੀ ਜਿਹੜਾ ਪੈਪ ਲੱਗਾ ਪਿਆ ਸੀਗਾ, ਹਜੇ ਵੀ ਲੋਹੇ ਦੇ ਪੈਪ ਇੱਥੇ ਮੌਜੂਦ ਆ। ਸੋ
ਆ ਕਰੀ ਮਾੜਾ ਜਿਹਾ ਥੱਲੇ ਨੂੰ। ਖਿੱਚ ਦੇ।
ਹੁਣ ਤੁਹਾਨੂੰ ਨਜ਼ਰ ਆਵੇਗਾ ਪ੍ਰੋਪਰ ਵੀ ਕਿਸ ਤਰੀਕੇ ਦੇ ਨਾਲ ਇਹ ਪ੍ਰੋਜੈਕਟ ਲੱਗਾ ਸੀਗਾ ਤੇ ਹਜੇ ਵੀ ਪੈਪ ਉਸੇ ਤਰ੍ਹਾਂ ਲੋਹੇ ਦੇ ਪੈਪ ਪਤਾ ਨਹੀਂ ਕਿੰਨੇ ਸੌ ਕਿਲੋਮੀਟਰ ਥੱਲੇ ਨੂੰ ਪਏ ਆ। ਵੀ ਇੱਥੇ ਤਰ੍ਹਾਂ ਨਾ ਪੈਪ ਮੁੜ ਕੇ ਇਹ ਨਿਕਲੇ ਧਰਤੀ ਤੋਂ ਬਾਹਰ ਤੇ ਉਸੇ ਤਰ੍ਹਾਂ ਹੀ ਹਜੇ ਬਣਿਆ ਸੈਟਅਪ ਸਾਰਾ। ਸੋ ਸਾਰੇ ਆਲੇ ਦੁਆਲੇ ਦੇਖ ਸਕਦੇ ਹੋ ਵੀ ਜੰਗਲ ਹੀ ਜੰਗਲ ਹੋ ਗਿਆ। ਇਹਦੀ ਸਾਂਭ ਸੰਭਾਲ ਨਹੀਂ ਹੋਈ ਤਾਂ ਇਹ ਜੰਗਲ ਹੀ ਜੰਗਲ ਬਣ ਗਿਆ। ਨਹੀਂ ਤਾਂ ਜੇ ਸ਼ਾਇਦ ਸਰਕਾਰ ਉਸ ਟਾਈਮ ਜ਼ੋਰ ਲਾਉਂਦੀ ਤਾਂ ਸ਼ਾਇਦ ਹਜੇ ਵੀ ਤੇਲ ਇੱਥੇ ਨਿਕਲ ਸਕਦਾ, ਕਿਉਂਕਿ ਮਸ਼ੀਨਾਂ ਬਹੁਤ ਹੁਣ ਯੁੱਗ ਤਾਂ ਬਹੁਤ ਸਾਇੰਸ ਦਾ ਵਿਗਿਆਨ ਦਾ ਯੁੱਗ ਆ। ਜੇ ਸ਼ਾਇਦ ਸਰਕਾਰ ਇੱਥੇ ਕੋਈ ਵੀ ਆਪਣਾ ਪ੍ਰੋਜੈਕਟ ਜਿਹਨਾਂ ਚੈੱਕ ਕਰਦੇ ਆ ਵੀ ਸੱਚੀ ਤੇਲ ਇੱਥੇ ਹੈਗਾ ਹੁਣ ਜਾਂ ਨਹੀਂ, ਤਾਂ ਪਤਾ ਕਰਕੇ ਤਾਂ ਦੁਬਾਰਾ ਇਸ ਨੂੰ ਚਾਲੂ ਕਰ ਸਕਦੇ ਆ ਜਿਹੜਾ ਪ੍ਰੋਜੈਕਟ ਲੱਗਾ ਸੀਗਾ। ਸੋ ਮੈਨੂੰ ਲੱਗਦਾ ਵੀ ਇੱਧਰਲੀ ਸਾਈਡ ਕੋਈ ਹੈਗਾ ਜੱਸ, ਕਿਉਂਕਿ ਜਿਨ੍ਹਾਂ ਦੀ ਜ਼ਮੀਨ ਆ ਸ਼ਾਇਦ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਬਟ ਆਪਾਂ ਤੁਹਾਨੂੰ ਹੁਣ ਲੈ ਕੇ ਚੱਲੇ ਆ ਜਿੱਥੇ ਉਹ ਸਾਲ ਬਣਿਆ ਸੀਗਾ, ਜਿੱਥੇ ਤੇਲ ਨਿਕਲਣਾ ਸੀਗਾ, ਉਹ ਵੀ ਜੰਗਲ ਦੇ ਵਿੱਚ ਤਬਦੀਲ ਹੋ ਗਿਆ। ਸੋ ਆਜੋ ਉਹ ਵੀ ਦਿਖਾਉਂਦੇ ਆ ਤੁਹਾਨੂੰ, ਕਿਉਂਕਿ ਸਾਂਭ ਸੰਭਾਲ ਨਹੀਂ ਰਹੀ ਇੱਥੇ, ਉਹਦੇ ਕਰਕੇ ਫਿਰ ਥੋੜਾ ਜਿਹਾ ਉਜਾੜਾ ਹੋ ਗਿਆ ਇੱਥੇ ਤੇ ਜੰਗਲ ਜੰਗਲ ਬਣ ਗਿਆ ਪ੍ਰੋਪਰ ਇਹ। ਪਰ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਥੱਲੇ ਨੂੰ, ਆਜੋ। ਤੇ ਸਾਰਾ ਏਰੀਆ ਇਹਦੇ ਨਾਲ ਹੀ ਰਿਲੇਟਡ ਸੀਗਾ। ਜਿਹਨਾਂ ਬੰਦਿਆਂ ਨਾਲ ਆਪਾਂ ਗੱਲਬਾਤ ਕੀਤੀ, ਉਹਨੇ ਕਿਹਾ ਵੀ ਭਾਜੀ ਬਿਲਕੁਲ ਨਾਲ ਵੀ ਪ੍ਰੋਜੈਕਟ ਲੱਗਾ ਸੀਗਾ ਸਾਰਾ। ਆਹ ਜਿਹੜਾ ਏਰੀਆ ਮੂਹਰੇ ਜੰਗਲ ਪਿਆ, ਇਹ ਵੀ ਪੱਕੀ ਵਾਹੀ ਦੀ ਬਣੀ ਸੀਗੀ ਜੀ, ਜਿੱਥੇ ਤੇਲ ਸਟੋਰ ਹੋਣਾ ਸੀਗਾ। ਕੱਚਾ ਤੇਲ ਜਿੱਦਾਂ ਤਲਾਬ ਵਾਂਗੂ ਨਿਕਲਦਾ, ਤੁਹਾਨੂੰ ਪਤਾ ਹੀ ਆ। ਆਜੋ ਚੱਲਦੇ ਆ ਤੁਹਾਨੂੰ ਖੇਤੋਂ ਖੇਤੀ ਲੈ ਕੇ। ਸੋ ਬਹੁਤ ਪ੍ਰੋਜੈਕਟ ਜੇ ਚੱਲ ਪੈਂਦਾ ਸ਼ਾਇਦ ਆਪਣਾ ਵਧੀਆ ਹੁੰਦਾ, ਬਟ ਤੇਲ ਦਾ ਤੁਹਾਨੂੰ ਪਤਾ ਹੀ ਆ, ਥੋੜੀ ਦੇਰ ਥੋੜੀ ਦਿਨਾਂ ਤੱਕ ਹੀ ਗੇਮ ਹੁੰਦੀ ਆ। ਆ ਸਾਰਾ ਦੇਖ ਸਕਦੇ ਜਿਹੜਾ ਜੰਗਲ ਬਣਿਆ, ਇਹਦੇ ਅੰਦਰ ਨੂੰ ਹੁਣ ਨਾ ਸਾਡੇ ਕੋਲ ਜਾ ਹੋਣਾ ਆ ਤੇ ਨਾ ਹੀ ਅਸੀਂ ਜਾਣਾ ਆ ਜੀ, ਕਿਉਂਕਿ
ਬਣਿਆ ਮਿਲ ਗਿਆ ਵਾ।
ਦੇਖ ਲਓ ਜੀ ਸਾਰਾ ਹੀ ਜੰਗਲ ਦਾ ਜੰਗਲ ਬਣ ਗਿਆ ਆ, ਜੰਗਲ ਦਾ ਜੰਗਲ ਬਣ ਗਿਆ ਜੀ। ਜ਼ੂਮ ਮਾਰ ਕੇ ਤੁਹਾਨੂੰ ਦਿਖਾ ਦਿੰਨੇ ਆ ਵੀ ਨਾ ਤਾਂ ਇਹਦੇ ਅੰਦਰ ਜਾ ਹੋਣਾ ਆ, ਇੱਥੇ ਤੇਲ ਸਟੋਰ ਹੋਣਾ ਸੀਗਾ। ਇਹ ਪੂਰਾ ਹੀ ਇੱਕ ਤਲਾਬ ਦੇ ਵਾਂਗ ਇਹ ਬਣਿਆ ਸੀਗਾ ਜੀ। ਸੋ ਔਖਾ ਆ ਜੀ ਇੱਥੇ ਹੁਣ ਦੇਖੋ ਸਾਰਾ ਜੰਗਲ ਬਣ ਗਿਆ ਆ, ਹਾਲਾਤ ਬੁਰੇ ਹੋ ਗਏ। ਤੁਹਾਨੂੰ ਦੂਜੀ ਸਾਈਡ ਤੇ ਵੀ ਦਿਖਾਉਂਦੇ ਆ ਆਪਾਂ ਲਿਜਾ ਕੇ, ਆ ਜਾਓ। ਇਸ ਸਾਈਡ ਦੀ ਸੀਗਾ ਮੇਨ, ਬਟ ਇਧਰਲੀ ਸਾਈਡ ਹੁਣ ਤਾਂ ਸਾਰਾ ਬਾਣ ਜੋਗਾ ਕਰਕੇ ਇਹਨਾਂ ਨੂੰ ਬੰਦ ਕਰ ਦਿੱਤਾ ਆ ਸਾਰਾ ਰਸਤਾ। ਇਹ ਪੂਰਾ ਇਹਦੇ ਨਾਲ ਹੀ ਲੱਗਦਾ ਸੀਗਾ ਆ ਕੇ, ਸ਼ਾਇਦ ਪਾਈਪ ਪੂਪ ਸੀਗੇ ਕੰਪਨੀ ਵਾਲੇ ਉਸ ਟਾਈਮ ਹੀ ਲੈ ਗਏ ਸੀ। ਤੇ ਇੱਧਰਲੀ ਸਾਈਡ ਮੈਨੂੰ ਲੱਗਦਾ ਨਹੀਂ ਕੋਈ ਹੈਗਾ, ਜਿਹਨੇ ਮਾਲਕ ਹੈ ਖੇਤ ਦੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨੀ ਸੀਗੀ। ਤੇ ਹੈ ਸ਼ਾਇਦ ਉੱਧਰ ਆਵਾਜ਼ ਤਾਂ ਕੋਈ ਆ ਰਹੀ ਆ, ਉਹਨਾਂ ਨਾਲ ਵੀ ਆਪਾਂ ਗੱਲ ਕਰਾਂਗੇ ਜੇ ਹੋਏ। ਪਰ ਆਹ ਸੀਗਾ ਪ੍ਰੋਜੈਕਟ ਦਾ, ਦੇਖ ਲਓ ਇਸ ਸਾਈਡ ਲੱਗਾ ਸੀਗਾ, ਹੁਣ ਸਾਰਾ ਜੰਗਲ ਦੇ ਵਿੱਚ ਬਦਲ ਗਿਆ ਆ। ਥੋੜਾ ਲਾਗੇ ਜਾ ਕੇ ਜੇ ਤੁਹਾਨੂੰ ਦਿਖਾ ਦਈਏ ਵੀ, ਲਾਗੇ ਜਾ ਕੇ ਵੀ ਨਜ਼ਰ ਨਹੀਂ ਆਉਣਾ ਤੁਹਾਨੂੰ, ਕਿਉਂਕਿ ਸਾਰਾ ਬਦਲ ਹੀ ਜੰਗਲ ਦੇ ਵਿੱਚ ਗਿਆ ਜਸ, ਸਾਰਾ ਜੀ ਜੰਗਲ ਦੇ ਵਿੱਚ ਬਦਲ ਗਿਆ, ਤੁਹਾਨੂੰ ਹੁਣ ਨਾ ਨਜ਼ਰ ਆਉਣਾ ਆ। ਆ ਸਾਰਾ ਇੱਧਰੋਂ ਦੇਖ ਲਓ, ਆਹ ਖਾਲ ਬਣਿਆ ਜੀ।
ਖਾਲਾਂ ਦੇ ਬਣੇ।
ਇਸ ਸਾਈਡ ਦੀ ਤੇਲ ਜਿਹੜਾ ਬਣ ਕੇ ਆਉਣਾ ਸੀਗਾ ਤੇ ਆਹ ਸਾਈਡ ਜਿਹੜੇ ਤੁਹਾਨੂੰ ਦਿਖਾਇਆ ਸੀ ਪਹਿਲਾਂ, ਉੱਥੇ ਸਟੋਰ ਹੋਣਾ ਸੀਗਾ। ਪ੍ਰੋਜੈਕਟ ਤਾਂ ਚਲੋ ਕਾਫੀ ਵੱਡਾ ਸੀਗਾ, ਬਟ ਪ੍ਰੋਜੈਕਟ ਫੇਲ ਹੋ ਗਿਆ।
ਇਹ ਅੱਜ ਤੋਂ 60 ਜਾਂ 70 ਸਾਲ ਪਹਿਲਾਂ ਦੀ ਗੱਲ ਆ। ਇਹ ਜਿਹੜਾ ਪ੍ਰੋਜੈਕਟ ਹੈ ਜੀ, ਇਹ 60 ਤੋਂ 70 ਸਾਲ ਪੁਰਾਣਾ ਪ੍ਰੋਜੈਕਟ ਆ, ਜਿਹੜਾ ਫਲੋਪ ਹੋ ਗਿਆ ਸੀਗਾ, ਨਹੀਂ ਚੱਲ ਸਕਿਆ। ਤੇ ਬਾਕੀ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ, ਇੱਧਰੋਂ ਵੀ ਦਿਖਾ ਦਿੰਦੇ ਆ। ਅੱਗੇ ਦਾ ਖੇਤ ਆ ਜਿਹੜਾ ਖਾਲ ਜਿਹੜੀ ਦਿਖਾਈ ਆ ਤੁਹਾਨੂੰ, ਇਹ ਖਾਲ ਉਸ ਤੱਕ ਉੱਧਰ ਜਾ ਕੇ ਸਟੋਰ ਹੋਣਾ ਸੀਗਾ। ਤੇ ਆ ਜਾਓ ਅੰਦਰ, ਸ਼ਾਇਦ ਤੁਹਾਨੂੰ ਲੈ ਕੇ ਚੱਲਦੇ ਆ। ਥੋੜਾ ਥੋੜਾ ਪੱਠੇ ਬੀਜੇ ਪਏ ਆ, ਕੋਈ ਗੱਲ ਨਹੀਂ, ਪੱਠੇ ਨਹੀਂ ਆਪਾਂ ਖਰਾਬ ਕਰਦੇ, ਥੋੜਾ ਧਿਆਨ ਨਾਲ ਬਸ। ਆ ਲਓ ਜੀ, ਆ ਜਾਓ, ਥੋੜਾ ਥੱਲੇ ਉਤਰ ਜਾਂਦੇ ਆ ਇੱਧਰ ਵੀ। ਆ ਸਾਰਾ ਪ੍ਰੋਜੈਕਟ ਸੀਗਾ ਇੱਧਰਲੀ ਸਾਈਡ ਲੱਗਾ। ਕੋਈ ਗੱਲ ਨਹੀਂ ਕੈਮਰਾਮੈਨ ਜੀ, ਧਿਆਨ ਨਾਲ। ਆਹ ਸਾਰਾ ਪ੍ਰੋਜੈਕਟ ਉਸੇ ਦੇ ਨਾਲ ਹੀ ਰਿਲੇਟਡ ਹੈ ਜੀ। ਹੁਣ ਤਾਂ ਸਾਰਾ ਹੀ ਜੰਗਲ ਬਣ ਗਿਆ, ਇਹਦੇ ਅੰਦਰ ਹੀ ਤੇਲ ਸਟੋਰ ਹੋਣਾ ਸੀਗਾ। ਤੇ ਬਾਕੀ ਉਹਨਾਂ ਨਾਲ ਆਪਾਂ ਗੱਲਬਾਤ ਅੰਕਲ ਹੁਣਾਂ ਨਾਲ ਕਰਦੇ ਹਾਂ, ਸ਼ਾਇਦ ਉੱਧਰ ਖੜੇ ਆ, ਉਹਨਾਂ ਨੂੰ ਸ਼ਾਇਦ ਇਹਨਾਂ ਦੇ ਖੇਤ ਨਾਲ ਇੱਥੇ ਲਾਗੇ ਪੈਂਦੇ, ਉਹਨਾਂ ਨੂੰ ਜ਼ਿਆਦਾ ਨੌਲੇਜ ਹੋਣੀ ਆ। ਤੇ ਆਜੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਟ ਸਾਰਾ ਜਿਹੜਾ ਜਿਹੜਾ ਏਰੀਆ ਜਿੱਥੇ ਜਿੱਥੇ ਪ੍ਰੋਜੈਕਟ ਲੱਗਣਾ ਸੀਗਾ, ਕੋਈ ਵੀ ਮਸ਼ੀਨ, ਕੋਈ ਵੀ ਕਿਸੇ ਚੀਜ਼ ਦਾ ਵੀ ਉਸ ਦੇ ਨਾਲ ਰਿਲੇਟਡ ਸੀਗਾ, ਉਹ ਸਾਰਾ ਜੰਗਲ ਦੇ ਵਿੱਚ ਤਬਦੀਲ ਹੋ ਗਿਆ।
ਮੈਨੂੰ ਲੱਗਦਾ ਮੈਨੂੰ ਕੁਛ ਪਿਆ ਇੱਥੇ, ਕਿਉਂਕਿ ਡੈਕੋਰੇਸ਼ਨ ਵਾਲੇ ਵੀ ਲੱਗੇ ਹੋ ਨਾ,
ਡੈਕੋਰੇਸ਼ਨ ਵਾਲੇ ਉਸ ਟਾਈਮ ਦੇ ਲੱਗੇ ਹੋਏ ਆ, ਹੁਣ ਤੇ ਥੋੜੀ ਆ ਇਹ ਉਹ ਜਿਹੜੇ ਬੂਟੇ ਹੁੰਦੇ ਆਪਣੇ, ਕੀ ਕਹਿੰਦੇ ਯਾਰ ਇਹਨਾਂ ਨੂੰ?
ਓਰਨਾਮੈਂਟਲ ਪਲਾਂਟ।
ਹਾਂ, ਤੈਨੂੰ ਜ਼ਿਆਦਾ ਨੌਲੇਜ ਆ ਕਿਉਂਕਿ ਤੂੰ ਐਗਰੀਕਲਚਰ ਵਾਲਾ ਆ। ਅਸੀਂ ਤਾਂ ਉਹੀ ਕਹੀਦਾ ਆ, ਕੀ ਕਹਿੰਦੇ ਉਹਨੂੰ ਯਾਰ?
ਚੀੜ।
ਚੀਲ ਨਹੀਂ, ਚੀਲ ਦਾ ਦਰਖਤ ਤਾਂ ਹੋਰ ਤਰ੍ਹਾਂ ਦਾ ਹੁੰਦਾ ਆ, ਜਿਹਨੂੰ ਯਾਰ ਉਹ ਲੱਗਦੀਆਂ ਖਾਣ ਵਾਲੀਆਂ, ਕੀ ਕਹਿੰਦੇ ਉਹਨੂੰ?
ਖਜੂਰਾਂ।
ਖੰਜੂਰਾਂ, ਖੰਜੂਰਾਂ ਦਾ ਦਰਖਤ ਅਸੀਂ ਤਾਂ ਕਹਿੰਦੇ ਆ।
ਖਜੂਰਾਂ ਨਹੀਂ ਹੈਗੀਆਂ ਇਹ, ਇਹ ਹੋਰ ਹੀ ਕੁਛ ਆ।
ਹੂੰ ਹੂੰ
ਇਹ ਓਰਨਾਮੈਂਟਲ ਪਲਾਂਟ ਆ, ਸਿਰਫ ਬਿਊਟੀ ਪਰਪਸ ਲਈ ਵਰਤੇ ਜਾਂਦੇ ਆ।
ਬਿਊਟੀ ਪਰਪਸ ਲਈ, ਠੀਕ ਆ ਜੀ। ਤੇ ਆ ਜਾਓ, ਬਜ਼ੁਰਗਾਂ ਨਾਲ ਵੀ ਗੱਲਬਾਤ ਕਰਦੇ ਆ।
ਬਾਬੇ ਆ ਪਿੱਛੇ ਪੁਰਾਣੇ ਬੰਦਿਆਂ ਨੂੰ ਪਤਾ ਇਹ ਤੇਲ ਇੱਥੇ ਮਸ਼ੀਨ ਲੱਗੀ ਜ਼ਰੂਰ ਸੀਗੀ, ਪਰ ਨਿਕਲਿਆ ਨਹੀਂ, ਨਿਕਲਿਆ ਨਹੀਂ।
ਹਾਂਜੀ, ਨਿਕਲਿਆ ਨਹੀਂ।
ਕੋਈ ਬਾਰ੍ਹਵਾਂ ਪਤਾ ਨਹੀਂ ਬਿੰਗਾ ਚੱਲ ਗਿਆ ਸੀਗੀ ਤੇ ਮਾਲਕਾਂ ਦੀ ਜ਼ਮੀਨ, ਮਾਲਕਾਂ ਦੀ ਜ਼ਮੀਨ ਗਵਰਨਮੈਂਟ ਨੇ ਆ ਕੇ ਦੇਖਿਆ ਵੀ ਤੇਲ ਇੱਥੇ ਕੋਈ ਚੈੱਕ ਕੀਤਾ ਹੋਊਗਾ ਨਹੀਂ, ਪਰ ਹੈ ਨਹੀਂ, ਹੁਣ ਬੰਦ ਹੋ ਗਿਆ।
ਹਾਂਜੀ, ਠੀਕ ਹੈ। ਹਾਂਜੀ ਹਾਂਜੀ, ਦੁਬਾਰਾ ਫਿਰ ਚੈੱਕਅਪ ਹੋਇਆ ਸੀ ਦੁਬਾਰਾ ਵੀ,
ਹੋਇਆ ਸੀਗਾ ਪਰ ਨਹੀਂ ਗੱਲ ਨਹੀਂ ਬਣੀ,
ਗੱਲ ਨਹੀਂ ਬਣੀ, ਕਿਉਂਕਿ ਅਸੀਂ ਪਿੰਡ ਦੇ ਵੀ ਪੁੱਛਿਆ, ਉਹ ਕਹਿੰਦੇ ਕਰਦੇ ਸੀਗੇ, ਪਤਾ ਨਹੀਂ ਕੋਈ ਕਹਿੰਦਾ ਵੀ ਇੱਕ ਵਾਰ ਨਿਕਲਿਆ ਸੀਗਾ, ਮੁੜ ਕੇ ਨਿਕਲਿਆ ਨਹੀਂ। ਕੋਈ ਕਹਿੰਦਾ ਨਹੀਂ ਨਿਕਲਿਆ, ਟੇਢਾ ਚੱਲ ਗਿਆ ਬਰਮਾ,
ਨਹੀਂ ਨਿਕਲਿਆ ਨਹੀਂ। ਕਹਿੰਦੇ ਜ਼ਰੂਰ ਆ, ਟੇਢਾ ਨਹੀਂ ਗਿਆ ਹੋਣਾ ਮੇਰੇ ਹਿਸਾਬ ਨਾਲ, ਇੰਨੀ ਗੌਰਮੈਂਟ ਤੇ ਨਹੀਂ ਬੇਵਕੂਫ ਹੋ ਸਕਦੀ ਹੈ ਨਾ ਵੀ ਜੇ ਕਹੋ ਵੀ ਹਨਾ ਐਡਾ ਤਕੜਾ ਕੰਮ ਟੇਢਾ ਨਹੀਂ ਜਾ ਸਕਦਾ।
ਕਿਉਂਕਿ ਹਾਂਜੀ ਐਡਾ ਪ੍ਰੋਜੈਕਟ, ਹਾਂਜੀ ਟੇਢਾ ਚੱਲ ਗਿਆ।
ਉਹ ਮਤਲਬ ਕਿ ਇਹਨਾਂ ਨੂੰ ਸ਼ੱਕ ਸੀਗਾ ਵੀ ਇੱਥੇ ਹੈਗਾ ਆ, ਨਿਕਲਿਆ ਨਹੀਂ।
ਜੀ ਜੀ, ਨਿਕਲਿਆ ਨਹੀਂ, ਕਿਉਂਕਿ ਬਹੁਤ ਵੱਡਾ ਸਾਰਾ ਪਲਾਟ ਬਣਿਆ ਇੱਧਰ ਵੀ ਸਾਰਾ। ਹੁਣ ਤਾਂ ਚਲੋ ਉਹੀ ਹੋ ਗਿਆ, ਉਜਾੜ ਹੀ ਹੋ ਗਿਆ
ਆ ਵੀ ਅਸੀਂ ਜਦੋਂ ਬਣਾਇਆ ਤਾਂ ਥੱਲੇ ਬਹੁਤ ਕੁਝ ਪਿਆ ਸੀ ਗੰਦ ਮੰਦ, ਤੇ ਸਾਨੂੰ ਪਤਾ ਹੀ ਕਿੱਦਾਂ ਜ਼ਮੀਨ ਆਬਾਦ ਕੀਤੀ।
ਸਾਰਾ। ਕੋਈ ਪ੍ਰੋਜੈਕਟ ਦੇ ਅੰਡਰ ਹੋਣਾ ਇਹਦਾ ਸਾਰਾ ਏਰੀਆ ਜਿੰਨਾ ਵੀ, ਇਹ ਘੱਟੋ ਘੱਟ ਇਹ ਇੱਕ ਥੋੜੀ 4-5 ਕਿੱਲੇ ਆ, ਹੋਰ ਜ਼ਿਆਦਾ ਕਿੱਲਿਆਂ ਦੀ ਹੋਣਾ।
ਹਾਂ, ਸਾਰਾ ਏਰੀਆ ਸਾਰਾ। ਇਹ ਤਾਂ ਇੱਕ ਸਿਰਫ ਦੋ ਕਨਾਲਾਂ ਜਾਂ ਚੌਂ ਕਨਾਲਾਂ ਦੇ ਵਿੱਚੋਂ ਮਸ਼ੀਨ ਸੀ ਨਾ, ਬਾਕੀ ਉਹਨਾਂ ਦਾ ਆਲੇ ਦੁਆਲੇ ਖਲਾਰਾ ਬਹੁਤ ਸੀ।
ਮਸ਼ੀਨ ਸੀਗੀ 2 ਕਿੱਲਿਆਂ ਦੀ, ਖਲਾਰਾ ਬਹੁਤ ਸੀ।
ਆ ਸੀਮੈਂਟ ਹੀ ਸੀ ਆ ਸਾਰਾ, ਤੁਸੀਂ ਦੇਖਣਾ ਨਾਲ ਨਾਲ ਉਹ ਦੇਖੋ
ਹਾਂਜੀ
ਹਾਂਜੀ ਹਾਂਜੀ,
ਪੱਥਰ ਹੀ ਆਏ ਇਹ, ਕੋਈ ਕਿਤੇ ਗੱਡੀ ਪਈ, ਕੋਈ ਕਿਤੇ।
ਹਾਂਜੀ, ਉਹ ਅੰਦਰ ਪਿਆ ਦੇਖਿਆ।
ਅਜੇ ਵੀ ਕੈਲ ਮੇਖਾਂ ਵਿੱਚੋਂ ਨਿਕਲਦੀਆਂ ਤੇ ਨਿਕਲਦੀਆਂ ਰਹਿੰਦੀਆਂ, ਲੋਹਾ ਬਹੁਤ ਨਿਕਲਦਾ।
ਨਿਕਲਦੀ ਰਹਿੰਦੀ ਹਜੇ ਵੀ ਲੋਹਾ।
ਕਾਫੀ ਮਤਲਬ ਵੱਡਾ ਪ੍ਰੋਜੈਕਟ ਹੋਣਾ ਜੀ ਇਹ।
ਵੱਡਾ ਵੱਡਾ ਵੱਡਾ।
ਸੋ ਹੁਣ ਤਾਂ ਚਲੋ ਤੁਸੀਂ ਬਾਹਰ ਹੀ ਦੇਖ ਰਹੇ ਹੋ।
ਪਰ ਇਹ ਆ ਵੀ ਸਾਡੇ ਜਿੱਦਾਂ ਪੁਰਾਣੇ ਬਜ਼ੁਰਗਾਂ ਨੇ ਦੇਖੇ ਹੋਆ ਇਹ ਚੱਲਦੇ ਕੰਮ, ਬਜ਼ੁਰਗਾਂ ਨੇ ਤਾਂ ਜ਼ਰੂਰ ਦੇਖੇ ਆ, ਪਰ ਅਸੀਂ ਨਹੀਂ।
ਜੀ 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 ਜੀ।
ਸਾਤੋਂ ਤਾਂ ਕਦੇ।
ਕਿੰਨਾ ਕੁ ਫਿਰ ਵੀ ਆ ਤੁਹਾਡੇ ਹਿਸਾਬ ਨਾਲ ਆਈਡੀਆ ਕਿੰਨਾ ਕੁ ਪੁਰਾਣਾ ਹੋਊਗਾ ਜੀ?
ਇਹ ਘੱਟੋ ਘੱਟ ਹੈਗਾ 60 ਦੇ ਕਰੀਬ, 60 ਸਾਲ, 60 ਸਾਲ ਪਿੱਛੇ ਚੱਲ ਜਾਓ।
1960 ਦੇ ਪਿੱਛੇ, 60 ਸਾਲ ਪਿੱਛੇ ਚੱਲ ਜੀ।
ਹਾਂ, ਅੱਜ ਤੋਂ 60 ਸਾਲ ਪਿੱਛੇ ਚੱਲ ਜਾਓ।
ਠੀਕ ਹੈ ਜੀ।
ਜੋ ਸਾਡੇ ਬਜ਼ੁਰਗ ਦੱਸਦੇ ਵੀ ਅਸੀਂ ਇੱਥੇ ਕੰਮ ਹੁੰਦਾ ਦੇਖਿਆ।
ਦੇਖਿਆ।
ਹਾਂਜੀ, ਬਾਕੀ ਇੱਥੇ ਮਹਿਕਮੇ 'ਚ ਲੱਗੇ ਹੋਣੇ ਪਿੰਡ ਦੇ ਸਾਡੇ ਬਸੀ ਕਲਾਂ ਦੇ ਬੰਦੇ ਹੈਗੇ ਆ ਜਿਹੜੇ ਇੱਥੇ ਦੇ ਇਸ ਮਹਿਕਮੇ 'ਚ ਲੱਗੇ ਹੋਏ ਨਾ, ਹਜੇ ਵੀ ਨੌਕਰੀਆਂ ਕਰਦੇ ਆ, ਰਿਟਾਇਰ ਹੋਏ ਉਹ ਮਤਲਬ।
ਸੋ ਜੀ ਜੀ ਹਾਂਜੀ, ਰਿਟਾਇਰ ਹੋਏ।
ਹਾਂਜੀ।
ਠੀਕ ਹੈ ਜੀ। ਸੋ ਇਹ ਸੀਗੀ ਆਪਾਂ ਜਾਣਕਾਰੀ ਲੈਣੀ ਸੀ, ਅਸੀਂ ਵੀ ਕਿਤੋਂ ਸੁਣਿਆ ਸੀਗਾ ਕਿ ਪਿੰਡ ਨਿਕਲ ਤੇ ਗੂਗਲ ਤੇ ਵੀ ਨਹੀਂ ਸੀਗੀ ਇਹ ਜਾਣਕਾਰੀ। ਗੂਗਲ ਤੇ ਵੀ ਆਪਾਂ ਬੜਾ ਸਰਚ ਕੀਤਾ ਵੀ ਨਹੀਂ ਮਿਲਿਆ ਕਿ ਉੱਥੇ ਨਿਕਲਿਆ ਤੇਲ ਜਾਂ ਕਈ।
ਨਹੀਂ ਫਿਰ ਨਹੀਂ ਨਹੀਂ ਮਿਲਣੀ ਨਹੀਂ।
ਆਪਾਂ ਬੜਾ ਸਰਚ ਕੀਤਾ, ਫਿਰ ਦੋ ਚਾਰ ਬੰਦਿਆਂ ਨੂੰ ਅਸੀਂ ਪੁੱਛਿਆ ਵੀ ਹਾਂ ਗੱਲ ਸਹੀ ਹੈ ਜਾਂ ਨਹੀਂ, ਉਹ ਕਹਿੰਦੇ ਲੱਗਾ ਸੀਗਾ ਜੀ ਪ੍ਰੋਜੈਕਟ।
ਪਤਾ ਕਿੱਦਾਂ, ਜੇ ਪ੍ਰੋਜੈਕਟ ਤੇਲ ਹੁੰਦਾ ਨਾ ਥੱਲੇ, ਛੱਡਣਾ ਨਹੀਂ ਸੀ ਉਹਨੇ।
ਹਾਂਜੀ, ਛੱਡਣਾ ਤਾਂ ਨਹੀਂ ਸੀਗਾ।
ਹੂੰ
ਇਹ ਤਾਂ ਇਹ ਗਵਰਨਮੈਂਟ ਤੁਹਾਨੂੰ ਪਤਾ ਜੀ ਬਾਹਰੋਂ ਇੰਪੋਰਟ ਰਸ਼ੀਆ ਤੋਂ ਕਰਵਾ ਰਹੀ ਹੈ ਤੇਲ,
ਲੈ ਲੈ ਲੈ, ਤੁਹਾਨੂੰ ਪਤਾ ਹੀ ਆ, ਜੇ ਹੁਣ ਬਰਮਾ ਇੱਥੇ ਪਿੰਗਾ ਚੱਲ ਗਿਆ ਤਾਂ ਉਹ ਜਗ੍ਹਾ ਹੋਰ ਕਿਤੇ ਨਹੀਂ, ਤੇਲ
ਹੋਰ ਕਿਤੇ ਕਰ ਲੈਂਦੇ ਆ।
ਹੂੰ।
ਕਿਤੇ ਉੱਥੇ ਥੋੜੀ ਹੋਣਾ।
ਬਟ ਉਹਨਾਂ ਦੀਆਂ ਮਸ਼ੀਨਾਂ ਤੁਹਾਨੂੰ ਪਤਾ ਕਿਹੜੀਆਂ ਮਾੜੀਆਂ ਮੋਟੀਆਂ ਹੁੰਦੀਆਂ ਆ।
ਨਹੀਂ ਨਹੀਂ।
ਐਡਾ ਵੱਡਾ ਪ੍ਰੋਜੈਕਟ ਲਾਉਣ ਲੱਗੇ ਹੋਣੇ ਐਡੇ ਕਿੱਲੇ ਦੇ ਵਿੱਚ, ਕਿੱਲਿਆਂ ਦੇ ਕਿੱਲਿਆਂ ਵਿੱਚ। ਸੋ ਇਹ ਸੀਗਾ ਜੀ ਜਾਣਕਾਰੀ ਅਸਲ। ਲੱਗਾ ਜ਼ਰੂਰ ਸੀਗਾ ਪ੍ਰੋਜੈਕਟ, ਪਰ ਉਹ ਪੂਰਾ ਸੰਪੂਰਨ ਨਹੀਂ ਹੋਇਆ, ਪਤਾ ਨਹੀਂ ਕਿਸੇ ਗੱਲ ਕਰਕੇ ਜਾਂ ਨਹੀਂ ਤੇਲ ਨਿਕਲਿਆ। ਬਟ ਇਸੇ ਤਰ੍ਹਾਂ ਉਹ ਇੱਥੇ ਹੀ ਹਜੇ ਵੀ ਪ੍ਰੋਜੈਕਟ ਲੱਗਾ ਪਿਆ, ਮਸ਼ੀਨਾਂ ਤਾਂ ਚਲੋ ਲੈ ਗਏ ਆ, ਬਟ ਦੱਸਣ ਤੇ ਤੁਹਾਨੂੰ ਪਤਾ ਲੱਗਦਾ ਹੀ ਆ ਭਾਜੀ ਉਹਨਾਂ ਦੇ ਵੀ ਹਜੇ ਵੀ ਖੇਤ ਦੇ ਵਿੱਚੋਂ ਲੋਹਾ ਨਿਕਲਦਾ ਰਹਿੰਦਾ, ਮੇਖਾਂ ਅੰਡਰ।
ਹੁਣ ਤਾਂ ਖੰਡਰ ਆ ਜਿੱਦਾਂ ਕਹਿ ਲਓ ਨਾ ਵੀ ਜੋ ਮਸ਼ੀਨ ਵਿੱਚ ਹੋਊਗਾ ਮਾੜਾ ਮੋਟਾ ਲੋਹਾ, ਪਰ ਨਹੀਂ ਉਹ ਜਿਹੜੇ ਸੀਮੈਂਟ ਤੇ ਉਹਨੀ ਥੜੀਆਂ ਬਣਾਈਆਂ ਮਸ਼ੀਨ ਖੜੀ ਕਰਨ ਵਾਸਤੇ ਨਾ, ਬਸ ਉਹੀ ਰਹਿ ਗਿਆ ਬਸ, ਹੋਰ ਕੁਝ ਨਹੀਂ।
ਹਾਂਜੀ, ਉਹੀ ਰਹਿ ਥੱਲੇ ਜਾਂ ਪੈਪ ਰਹਿ ਗਏ ਹੋਣੇ ਜਿਹੜੇ ਬੋਰ ਦੇ ਵਿੱਚ।
ਜ਼ਮੀਨ ਜਿਹੜੀ ਆ ਮਾਲਕਾਂ ਦੀ ਆ, ਉਹ ਗਾਂਹ ਗਾਂਹ ਵਿਕ ਵੀ ਗਈ ਉਹ ਆ। ਵਧੀਆ ਚਲੋ।
ਠੀਕ ਹੈ ਜੀ। ਸੋ ਇਹ ਸੀਗੀ ਜੀ ਸਾਰੀ ਜਾਣਕਾਰੀ ਤੁਹਾਨੂੰ ਜਿਹੜੀ ਆਪਾਂ ਦਿੱਤੀ, ਕਿਉਂਕਿ ਸਾਨੂੰ ਭਾਜੀ ਨਹੀਂ ਪਤਾ ਹੁੰਦਾ ਸੀ, ਆਪਾਂ ਹੁਣ ਕਿਸੇ ਕੋਲੋਂ ਸੁਣਿਆ ਕਿ ਨਿਕਲਿਆ ਸੀਗਾ, ਅਸੀਂ ਵੀ ਇੱਦਾਂ ਕੈਮਰੇ ਦੇ ਵਿੱਚ ਕਹਿ ਤਾ। ਹੁਣ ਤੁਸੀਂ ਸਾਨੂੰ ਜਾਣਕਾਰੀ ਦਿੱਤੀ ਸਹੀ ਤਰੀਕੇ ਨਾਲ ਵੀ ਨਹੀਂ ਹੋਇਆ
ਨਹੀਂ ਨਹੀਂ, ਜੋ ਹੈਗਾ ਨਾ ਸਹੀ ਤੁਹਾਨੂੰ ਦੱਸਿਆ ਵੀ ਜਿੱਦਾਂ ਸਾਨੂੰ ਪਤਾ ਆ, ਨੌਲੇਜ ਜਿੰਨੀ ਕੁ ਸਾਨੂੰ ਹੈਗੀ ਆ ਲੋਕਲ।
ਪਤਾ। ਹਾਂਜੀ, ਕਿਉਂਕਿ ਤੁਸੀਂ ਤਾਂ ਚਲੋ ਲੋਕਲ ਆ, ਤੁਹਾਨੂੰ ਤਾਂ ਜ਼ਿਆਦਾ ਨੌਲੇਜ ਆ।
ਹਾਂ, ਬਾਕੀ ਕਿ ਸਾਨੂੰ ਵੀ ਇਹ ਕਹਿੰਦੇ ਵੀ ਬਰਮਾ ਬਿੰਗਾ ਚੱਲ ਗਿਆ ਜੀ ਥੱਲੇ ਥੱਲੇ ਬਹੁਤ ਪਿੱਛੇ, ਜਿੱਦਾਂ ਹੁਸ਼ਿਆਰਪੁਰ ਦੇ ਥੱਲੇ ਪਹੁੰਚ ਗਿਆ ਤਾਂ ਗੱਲਾਂ ਜਿੱਦਾਂ ਹੈਗੇ, ਪਰ ਨਹੀਂ ਮੈਨੂੰ ਨਹੀਂ ਲੱਗਦਾ ਵੀ ਬਿੰਗਾ ਨਹੀਂ ਗਿਆ।
ਹਾਂਜੀ, ਸਾਨੂੰ ਨਹੀਂ ਨੌਲੇਜ ਹੋਣੀ ਇੰਨੀ। ਹਾਂਜੀ, ਇੱਦਾਂ ਨਹੀਂ ਹੋਣਾ ਵਿੰਗਾ, ਕਿਉਂਕਿ ਸਾਨੂੰ ਪਤਾ ਹੀ ਹੈ ਜੀ ਅੱਜ ਦਾ ਯੁੱਗ ਕਿਹੜਾ ਆ।
ਨਾ ਜੀ ਨਾ,
ਅੱਜ ਤਾਂ ਬਿਲਕੁਲ ਹੀ ਨਾਪ ਦਿੰਦੇ ਆ, ਜਦੋਂ ਨਹੀਂ ਸੀਗਾ ਹੁਣ ਵੀ ਸਰਕਾਰ ਦੇਖ ਹੀ ਸਕਦੀ ਆ।
ਬਿਲਕੁਲ
ਜੇ ਹੁੰਦਾ ਤਾਂ ਸਰਕਾਰ ਛੱਡਦੀ ਥੋੜ੍ਹੀ, ਕਿਉਂਕਿ ਇੰਨਾ ਮਹਿੰਗਾ ਖਜ਼ਾਨਾ ਹੁਣ ਰਸ਼ੀਆ ਤੋਂ ਮੰਗਾ ਰਹੇ ਆ, ਕਦੀ ਬਾਹਰ ਤੋਂ ਇੰਪੋਰਟ ਕਰਵਾ ਰਹੇ ਆ ਕਿਸੇ ਦੇਸ਼ ਤੋਂ, ਨਹੀਂ ਮਿਲਦਾ ਤੇਲ।
ਨਾ ਜੀ ਨਾ ਨਾ ਨਾ, ਬਿਲਕੁਲ ਬਿਲਕੁਲ, ਇਹ ਮਿਲਦਾ ਨਹੀਂ ਮਿਲਦਾ।
ਤੇ ਇਹ ਸੀਗੀ ਜੀ ਜਾਣਕਾਰੀ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਜਰੂਰ ਜੁੜੋ। ਮਿਲਾਂਗੇ ਤੁਹਾਨੂੰ ਆਉਣ ਵਾਲੇ vlog ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।